ਸਮੇਂ ਤੋਂ ਪਹਿਲਾਂ ਹੀ ਪਾਣੀ ਨੂੰ ਛੱਡ ਦਿੱਤਾ ਗਿਆ। ਨਹਿਰੀ ਪਾਣੀ ਨੇ ਤਬਾਹੀ ਮਚਾ ਦਿੱਤੀ, ਜਿਸ ਤੋਂ ਬਾਅਦ ਕਿਸਾਨਾਂ ਦੀ ਅੱਠ ਤੋਂ ਦਸ ਏਕੜ ਫਸਲ ਖਰਾਬ ਹੋ ਚੁੱਕੀ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸੁਬਰਾ ਵਿਖੇ ਸਮੇਂ ਤੋਂ ਪਹਿਲਾਂ ਹੀ ਨਹਿਰ ਦੇ ਵਿੱਚ ਛੱਡੇ ਗਏ ਪਾਣੀ ਦੇ ਕਾਰਨ ਕਿਸਾਨਾਂ ਦੀ ਅੱਠ ਤੋਂ ਦਸ ਏਕੜ ਕਣਕ ਦੀ ਪੱਕੀ ਹੋਈ ਫਸਲ ਖਰਾਬ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਬਰਾ ਨੇ ਦੱਸਿਆ ਕਿ ਨਹਿਰ ਮਹਿਕਮੇ ਵੱਲੋਂ ਖਾਰਾ ਰਾਜਬਾਹਾ ਵਿੱਚ ਸਮੇਂ ਤੋਂ ਪਹਿਲਾਂ ਹੀ ਪਾਣੀ ਛੱਡ ਦਿੱਤਾ ਹੈ, ਜਿਸ ਕਾਰਨ ਕਿਸਾਨ ਜੁਗਰਾਜ ਸਿੰਘ ਦੀ ਠੇਕੇ ਤੇ ਲਈ ਹੋਈ ਸੱਤ ਏਕੜ ਫਸਲ ਅਤੇ ਕਿਸਾਨਾਂ ਦੀ ਮਿਲਾ ਕੇ ਦਸ ਏਕੜ ਦੇ ਕਰੀਬ ਫਸਲ ਖਰਾਬ ਹੋ ਚੁੱਕੀ ਹੈ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ। ਜਦੋਂ ਪਿਛਲੇ ਸੀਜ਼ਨ ਦੇ ਵਿੱਚ ਝੋਨਿਆਂ ਦੇ ਦੌਰਾਨ ਜਦੋਂ ਪਾਣੀ ਦਸ ਤਰੀਕ ਨੂੰ ਆਇਆ, ਸਿਰਫ ਅੱਠ ਦਿਨ ਪਾਣੀ ਵਗਿਆ ਨਹਿਰ ਦਾ। ਉਹ ਤੋਂ ਮਗਰੋਂ ਸਾਰਾ ਗਰਮੀਆਂ ਪਾਣੀ ਨਹੀਂ ਆਇਆ ਨਹਿਰ ਦਾ, ਸਾਰਾ ਗਰਮੀਆਂ। ਅੱਜ ਸੱਤ ਦਿਨ ਹੋ ਗਏ ਆ, ਸਭਰਾ ਖਾਰਾ ਰਾਜਬਾਂ, ਇਹ ਸਭਰਾ ਨੂੰ ਨਹਿਰ ਆਉਂਦੀ ਆ ਖਾਰਾ ਰਾਜਬਾਂ, ਜਿਹੜੀ ਪਟਵਾਰੀ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਅੱਜ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ ਵੀ ਨਹਿਰ ਦਾ ਪਾਣੀ ਬੰਦ ਕੀਤਾ ਜਾਵੇ, ਕਣਕਾਂ ਪੱਕੀਆਂ, ਕਣਕਾਂ ਪੱਕੀਆਂ, ਸਾਡਾ ਹੁਣ ਨੁਕਸਾਨ ਹੋਣ ਡਿਆ। ਸਾਰਾ ਗਰਮੀਆਂ ਪਾਣੀ ਨਹੀਂ ਆਇਆ, ਲੋਕਾਂ ਨੇ ਮੋਘੇ ਪਿੱਛੇ ਬੰਦ ਕੀਤੇ ਆ, ਪਾਣੀ ਸਾਰਾ ਟਾਇਲ ਤੇ ਜਾਣ ਡਿਆ। ਥਾਂ ਥਾਂ ਤੋਂ ਨਹਿਰ ਰੁੜਨ ਡਈ ਆ, ਥਾਂ ਥਾਂ ਤੋਂ। ਮਹਿਕਮੇ ਨੂੰ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਐਸਡੀਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ, ਜੇਈ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਵੀ ਇਹਨੂੰ ਨਹਿਰ ਨੂੰ ਬੰਦ ਕੀਤਾ ਜਾਵੇ, ਸਾਡੀ ਕਣਕ ਦਾ ਨੁਕਸਾਨ ਹੋਣ ਡਿਆ। ਪਰ ਅੱਜ ਹਾਰ ਕੇ ਅੱਕ ਕੇ ਬੋਲੇ।
ਆ ਨਹਿਰ ਦੀ ਹਾਲਤ ਤਾਂ ਵੇਖੋ ਜਾ ਕੇ, ਆ ਵੇਖੋ ਨਹਿਰ ਦੀ ਹਾਲਤ, ਪਾਣੀ ਲੰਘ ਨਹੀਂ ਰਿਹਾ।
ਨਹਿਰ ਸਾਰੀ ਖਾਲਣ ਵਾਲੀ ਪਈ, ਮੁੜਕਿਆਂ ਦੇ ਕਿਸਾਨ ਰੌਲਾ ਪਾਉਂਦੇ ਆ। ਅਸੀਂ ਅੱਜ ਅੱਕ ਕੇ ਬੋਲੇ ਆ, ਸੀਆਈਡੀ ਨੂੰ ਵੀ ਦੱਸ ਦਿੱਤਾ ਅੱਜ, ਇਹਨਾਂ ਦਾ ਸਮਾਂ ਨਹੀਂ ਲੱਗੂਗਾ, ਇਹ ਐਕਸ਼ਨ ਐਸੀ ਦੇ ਪੁਤਲੇ ਫੂਕੇ ਜਾਣਗੇ ਇਹ ਨਹਿਰ ਵਿਭਾਗ ਦੇ, ਜਿੰਨਾ ਸਾਡਾ ਨੁਕਸਾਨ ਹੋਇਆ।
ਸਮੇਂ ਤੋਂ ਪਹਿਲਾਂ ਹੀ ਪਾਣੀ ਨੂੰ ਛੱਡ ਦਿੱਤਾ ਗਿਆ। ਨਹਿਰੀ ਪਾਣੀ ਨੇ ਤਬਾਹੀ ਮਚਾ ਦਿੱਤੀ, ਜਿਸ ਤੋਂ ਬਾਅਦ ਕਿਸਾਨਾਂ ਦੀ ਅੱਠ ਤੋਂ ਦਸ ਏਕੜ ਫਸਲ ਖਰਾਬ ਹੋ ਚੁੱਕੀ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸੁਬਰਾ ਵਿਖੇ ਸਮੇਂ ਤੋਂ ਪਹਿਲਾਂ ਹੀ ਨਹਿਰ ਦੇ ਵਿੱਚ ਛੱਡੇ ਗਏ ਪਾਣੀ ਦੇ ਕਾਰਨ ਕਿਸਾਨਾਂ ਦੀ ਅੱਠ ਤੋਂ ਦਸ ਏਕੜ ਕਣਕ ਦੀ ਪੱਕੀ ਹੋਈ ਫਸਲ ਖਰਾਬ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਨੇ ਦੱਸਿਆ ਕਿ ਨਹਿਰ ਮਹਿਕਮੇ ਵੱਲੋਂ ਖਾਰਾ ਰਾਜਬਾਹਾ ਵਿੱਚ ਸਮੇਂ ਤੋਂ ਪਹਿਲਾਂ ਹੀ ਪਾਣੀ ਛੱਡ ਦਿੱਤਾ ਹੈ, ਜਿਸ ਕਾਰਨ ਕਿਸਾਨ ਜੁਗਰਾਜ ਸਿੰਘ ਦੀ ਠੇਕੇ ਤੇ ਲਈ ਹੋਈ ਸੱਤ ਏਕੜ ਫਸਲ ਅਤੇ ਕਿਸਾਨਾਂ ਦੀ ਮਿਲਾ ਕੇ ਦਸ ਏਕੜ ਦੇ ਕਰੀਬ ਫਸਲ ਖਰਾਬ ਹੋ ਚੁੱਕੀ ਹੈ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ। ਜਦੋਂ ਪਿਛਲੇ ਸੀਜ਼ਨ ਦੇ ਵਿੱਚ ਝੋਨਿਆਂ ਦੇ ਦੌਰਾਨ ਜਦੋਂ ਪਾਣੀ ਦਸ ਤਰੀਕ ਨੂੰ ਆਇਆ, ਸਿਰਫ ਅੱਠ ਦਿਨ ਪਾਣੀ ਵਗਿਆ ਨਹਿਰ ਦਾ। ਉਹ ਤੋਂ ਮਗਰੋਂ ਸਾਰਾ ਗਰਮੀਆਂ ਪਾਣੀ ਨਹੀਂ ਆਇਆ ਨਹਿਰ ਦਾ, ਸਾਰਾ ਗਰਮੀਆਂ। ਅੱਜ ਸੱਤ ਦਿਨ ਹੋ ਗਏ ਆ, ਸਭਰਾ ਖਾਰਾ ਰਾਜਬਾਂ, ਇਹ ਸਭਰਾ ਨੂੰ ਨਹਿਰ ਆਉਂਦੀ ਆ ਖਾਰਾ ਰਾਜਬਾਂ, ਜਿਹੜੀ ਪਟਵਾਰੀ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਅੱਜ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ ਵੀ ਨਹਿਰ ਦਾ ਪਾਣੀ ਬੰਦ ਕੀਤਾ ਜਾਵੇ, ਕਣਕਾਂ ਪੱਕੀਆਂ, ਕਣਕਾਂ ਪੱਕੀਆਂ, ਸਾਡਾ ਹੁਣ ਨੁਕਸਾਨ ਹੋਣ ਡਿਆ, ਸਾਰਾ ਗਰਮੀਆਂ ਪਾਣੀ ਨਹੀਂ ਆਇਆ। ਲੋਕਾਂ ਨੇ ਮੋਘੇ ਪਿੱਛੇ ਬੰਦ ਕੀਤੇ ਆ, ਪਾਣੀ ਸਾਰਾ ਟਾਇਲ ਤੇ ਜਾਣ ਡਿਆ, ਥਾਂ ਥਾਂ ਤੋਂ ਨਹਿਰ ਰੁੜਨ ਡਈ ਆ, ਥਾਂ ਥਾਂ ਤੋਂ। ਮਹਿਕਮੇ ਨੂੰ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਐਸਡੀਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ, ਜੇਈ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਵੀ ਇਹਨੂੰ ਨਹਿਰ ਨੂੰ ਬੰਦ ਕੀਤਾ ਜਾਵੇ, ਸਾਡੀ ਕਣਕ ਦਾ ਨੁਕਸਾਨ ਹੋਣ ਡਿਆ। ਪਰ ਅੱਜ ਹਾਰ ਕੇ ਅੱਕ ਕੇ ਬੋਲੇ।
ਆ ਨਹਿਰ ਦੀ ਹਾਲਤ ਤਾਂ ਵੇਖੋ ਜਾ ਕੇ, ਆ ਵੇਖੋ ਨਹਿਰ ਦੀ ਹਾਲਤ, ਪਾਣੀ ਲੰਘ ਨਹੀਂ ਰਿਹਾ।
ਨਹਿਰ ਸਾਰੀ ਖਾਲਣ ਵਾਲੀ ਪਈ, ਮੁੜਕਿਆਂ ਦੇ ਕਿਸਾਨ ਰੌਲਾ ਪਾਉਂਦੇ ਆ। ਅਸੀਂ ਅੱਜ ਅੱਕ ਕੇ ਬੋਲੇ ਆ, ਸੀਆਈਡੀ ਨੂੰ ਵੀ ਦੱਸ ਦਿੱਤਾ ਅੱਜ, ਇਹਨਾਂ ਦਾ ਸਮਾਂ ਨਹੀਂ ਲੱਗੂਗਾ, ਇਹ ਐਕਸ਼ਨ ਐਸੀ ਦੇ ਪੁਤਲੇ ਫੂਕੇ ਜਾਣਗੇ ਇਹ ਨਹਿਰ ਵਿਭਾਗ ਦੇ, ਜਿੰਨਾ ਸਾਡਾ ਨੁਕਸਾਨ ਹੋਇਆ।